ਦੋਸਤੋ, ਇੱਕ ਅਪੀਲ ਹੈ ਮੇਰੇ ਪਿੰਡ ਜਲਵੇੜੇ ਤੋਂ। ਜਗਦੀਪ ਸਿੰਘ ਇਟਲੀ ਗਿਆ ਵਾ ਸੀ, ਉੱਥੇ ਐਕਸੀਡੈਂਟ ਦੇ ਵਿੱਚ ਜਗਦੀਪ ਸਿੰਘ ਦੀ ਮੌਤ ਹੋ ਗਈ ਹੈ। ਇੱਕੋ ਇੱਕ ਪੁੱਤ ਸੀ ਮਾਪਿਆਂ ਦਾ, ਛੋਟਾ ਕਿਸਾਨ ਪਰਿਵਾਰ ਹੈ। ਖੈਰ, ਉੱਥੇ ਇਸ ਪਰਿਵਾਰ ਦੇ ਪਹਿਲਾਂ ਤੋਂ ਦੋ ਨੌਜਵਾਨ ਮੁੰਡੇ ਵੀਰ ਸਾਡੇ ਉੱਥੇ ਪਹਿਲਾਂ ਹੈਗੇ ਨੇ, ਉਹ ਕੋਸ਼ਿਸ਼ ਕਰ ਰਹੇ ਨੇ। ਪਰ ਹੋਰ ਵੀ ਸਾਡਾ ਭਰਾ ਜਿਹੜਾ ਕੋਈ ਉੱਥੇ, ਪੰਜਾਬੀ ਸਾਡੇ ਬਹੁਤ ਨੇ ਚੰਗੇ ਕਾਰੋਬਾਰ ਵਾਲੇ, ਜਿਵੇਂ ਸਾਡੇ ਪਿੰਡ ਤੋਂ ਮਾਨ ਬ੍ਰਦਰਸ ਨੇ, ਹਰਦੀਪ ਮਾਨ ਅਤੇ ਵਿੱਕੀ ਮਾਨ। ਮੇਰੀ ਬੇਨਤੀ ਹੈ ਵੀ ਉਸ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹੈ ਉਹ ਲਿਆਉਣ ਵਾਸਤੇ ਅ, ਕਾਫੀ ਫਾਰਮੈਲਿਟੀਜ਼ ਨੇ, ਖੈਰ ਉਹ ਜਿਹੜੇ ਮੁੰਡੇ ਨੇ ਨਾਲ ਉਹ ਕਰ ਰਹੇ ਨੇ, ਲੇਕਿਨ ਜੇ ਹੋਰ ਵੀ ਸਾਡੇ ਭਰਾ ਕੋਈ ਸੰਸਥਾ ਨਾਲ ਕਿਸੇ ਦਾ ਕੋਈ ਤਾਲਮੇਲ ਹੋਵੇ ਉੱਥੇ ਤਾਂ ਜ਼ਰੂਰ ਮਦਦ ਕਰਿਓ, ਕਿਉਂਕਿ ਪਰਿਵਾਰ ਦੇ ਉੱਤੇ ਬੜਾ ਸੰਕਟ ਅ, ਬਣ ਚੁੱਕਿਆ ਹੈ। ਐਂ ਕਹਿ ਲਓ ਵੀ ਇੱਕ ਇਹਦੇ ਉੱਪਰ ਕੁਝ ਵੀ ਨਹੀਂ ਹੈਗਾ, ਉਹ ਕੰਮ ਹੋਇਆ। ਸੋ ਡੈੱਡ ਬੋਡੀ ਇਸ ਨੌਜਵਾਨ ਦੀ ਜਿਹੜੀ ਜਗਦੀਪ ਸਿੰਘ ਦੀ, ਉਹ ਘਰ ਸਮੇਂ ਨਾਲ ਆ ਜਾਵੇ। ਸੋ ਵੱਧ ਤੋਂ ਵੱਧ ਸਾਡਾ ਕੋਈ ਇਟਲੀ ਰਹਿੰਦਾ ਜਿਹੜਾ ਵੀਰ ਪੰਜਾਬੀ ਕੋਈ ਵੀ, ਦੁਆਬਾ ਬਹੁਤ ਗਿਆ ਵਾ, ਵੱਡੇ ਵੱਡੇ ਕਾਰੋਬਾਰਾਂ ਵਾਲੇ ਬੈਠੇ ਨੇ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਡੈਥ ਹੋਈ ਨੂੰ ਵੀ ਚਾਰ ਪੰਜ ਦਿਨ ਹੋ ਗਏ, ਹਜੇ ਵੀ ਕਹਿੰਦੇ ਦਿਨ ਕਾਫੀ ਲੱਗ ਜਾਣੇ ਨੇ ਡੈੱਡ ਬੋਡੀ ਪੰਜਾਬ ਆਉਣ। ਸੋ ਇਸ ਕਰਕੇ ਜੋ ਜੋ ਵੀ ਸਾਡਾ ਭਰਾ ਇਸ ਵੀਡੀਓ ਨੂੰ ਸੁਣ ਸੁਣੇ ਅਤੇ ਜਾਂ ਫਿਰ ਅ, ਗਾਹਾਂ ਕਿਤੇ ਸ਼ੇਅਰ ਹੋ ਕੇ ਜਾਂਦੀ ਹੈ ਅਤੇ ਇਟਲੀ ਰਹਿੰਦਾ ਕੋਈ ਵੀ ਵੀਰ ਸਾਡਾ ਪੰਜਾਬੀ, ਉਹ ਜ਼ਰੂਰ ਜਗਦੀਪ ਸਿੰਘ ਜੋ ਸਾਡਾ ਅ, ਛੋਟਾ ਵੀਰ ਇਸ ਦੁਨੀਆ 'ਚ ਨਹੀਂ ਰਿਹਾ, ਉਹਦੀ ਡੈੱਡ ਬੋਡੀ ਲਿਆਉਣ ਵਾਸਤੇ ਯਤਨ ਜ਼ਰੂਰ ਕਰੇ। ਮਿਹਰਬਾਨੀ।